ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗਊ ਘਾਟ ਤੋਂ ਮੈਨੂੰ ਰਿਸੀਵਰ 28/10/2022 ਨੂੰ ਇੱਥੇ ਮੈਨੂੰ ਅਪਾਇੰਟਮੈਂਟ ਕੀਤਾ ਗਿਆ ਸੀ ਕੋਰਟ ਵੱਲੋਂ। ਸਿੱਖ ਡਿਵੀਜ਼ਨ ਕੋਰਟ ਆ ਸਾਡੀ ਅੰਮ੍ਰਿਤਸਰ ਦੇ ਵਿੱਚ, ਉਹਨਾਂ ਵੱਲੋਂ ਮੈਨੂੰ ਉੱਥੇ ਲਾਇਆ ਗਿਆ ਸੀਗਾ। ਔਰ ਸਮੂਹ ਸੰਗਤਾਂ ਜਿਹੜੀਆਂ ਵੀ ਗੁਰਦੁਆਰਾ ਸਾਹਿਬ ਨਾਲ ਜੁੜੀਆਂ ਨੇ, ਪਹਿਲੇ ਦਿਨ ਹੀ ਹੋ ਕੇ ਮੈਂ ਮੀਟਿੰਗ ਕਰੀ ਉਹਨਾਂ ਨਾਲ, ਉਹਨਾਂ ਨੂੰ ਸਾਰਾ ਗੁਰਦੁਆਰਾ ਸਾਹਿਬ ਦਾ ਹਿਸਾਬ ਕਿਤਾਬ ਦੱਸਿਆ। ਜਿਹੜਾ ਵੀ ਗੁਰਦੁਆਰਾ ਸਾਹਿਬ 9 ਲੱਖ ਰੁਪਏ ਘਾਟੇ ਦੇ ਵਿੱਚ ਸੀਗਾ, ਦੇਣਦਾਰੀ ਸੀਗੀ, ਮੁਲਾਜ਼ਮਾਂ ਦੇ ਬੋਨਸ ਦੇਣਦਾਰੀਆਂ ਸੀਗੀਆਂ। ਉਹ ਸੰਗਤਾਂ ਨੂੰ ਮੈਂ ਦੱਸਿਆ ਵੀ ਆਹ ਭਾਈ ਆਪਣੇ ਪ੍ਰੋਬਲਮਾਂ ਹੈਗੀਆਂ। ਉਹ ਚਲੋ ਜਦੋਂ ਸਾਰੇ ਹਿਸਾਬ ਕਿਤਾਬ ਵੱਲ ਤੁਰੇ ਹਾਂ ਅਸੀਂ, ਤੇ ਉਹ ਵੀ ਅਸੀਂ ਜਿਹੜੀ ਦੇਣਦਾਰੀ ਸੀ ਉਹ ਵੀ ਖਤਮ ਕੀਤੀ ਤੇ ਸ਼ੈੱਡ ਪਾਏ ਉੱਥੇ। ਇਹ ਮੈਨੇਜਰਾਂ ਕੋਲੇ ਤਾਂ ਜਾਣੀ ਦੀ ਜਿਹੜਾ ਪਹਿਲੇ ਰਿਸੀਵਰ ਸੀਗੇ, ਉੱਥੇ ਗੁਰਦੁਆਰਾ ਸਾਹਿਬ ਵਿੱਚ ਤਾਂ ਭਾਂਡੇ ਵੀ ਹੈ ਨਹੀਂ ਸੀ, ਜਿਹੜੇ ਲੰਗਰ ਬਣਾਉਣ ਵਾਲੇ ਭਾਂਡੇ ਜਿਹਨੂੰ ਵੱਡੇ ਪਤੀਲੇ ਗਏ, ਉਹ ਵੀ ਪਿੰਡ ਤੋਂ ਅਸੀਂ ਸੇਵਾ ਲੈ ਕੇ ਕਿਸੇ ਸੱਜਣ ਮਿੱਤਰ ਤੋਂ ਆਪਣੇ ਤੋਂ ਉਹ ਕਰਵਾਈ। ਸਾਊਂਡ ਸਿਸਟਮ, ਸੋਲਰ ਸਿਸਟਮ, ਜਾਣੀ ਦੀ ਇੰਨਾ ਕੁ ਸਿਸਟਮ ਕਰਿਆ ਜਿਹੜਾ ਤਕਰੀਬਨ 1.5 ਕਰੋੜ ਦੇ ਉੱਤੇ ਕੰਮ ਕਰਾਏ ਗਏ। ਇੱਥੇ ਸਾਡਾ ਸੱਜਣ ਆ ਮਹੇਸ਼ਿੰਦਰ ਗਰੇਵਾਲ ਸਾਹਿਬ, ਉਹ ਬੀਬੀ ਗੁਰਪ੍ਰੀਤ ਸੀਵੀਆ ਦੇ ਮਗਰ ਲਾ ਕੇ, ਪਤਾ ਨਹੀਂ ਉਹਦੀ ਕੀ ਉਹਦੇ ਨਾਲ ਸਾਂਝ ਹੈਗੀ ਆ, ਉਹਦੇ ਮਗਰ ਲਾ ਕੇ ਰਿਸੀਵਰ ਉਹਨਾਂ ਨੇ ਅਪੁਆਇੰਟਮੈਂਟ ਕਰਾਤਾ ਗੁਰਦੁਆਰਾ ਆਲਮਗੀਰ ਸਾਹਿਬ ਦਾ, ਜਿਹੜਾ ਉਹ ਤਿੰਨ ਤਿੰਨ ਗੱਡੀਆਂ ਲੈ ਕੇ ਫਿਰਦਾ, ਉੱਧਰਲਾ ਵੀ ਨੁਕਸਾਨ ਕਰੀ ਜਾਂਦਾ ਤੇ ਗੁਰਦੁਆਰਾ ਸਾਹਿਬ ਗਊ ਘਾਟ ਦਾ ਵੀ ਨੁਕਸਾਨ ਹੋ ਰਿਹਾ। ਪਤਾ ਨਹੀਂ ਇਹ ਅਕਾਲੀ ਦਲ ਨੂੰ ਵੀ ਇਸ ਸਾਡੇ ਸੱਜਣ ਨੇ ਮਹੇਸ਼ਿੰਦਰ ਗਰੇਵਾਲ ਸਾਹਿਬ ਨੇ ਅਕਾਲੀ ਦਲ ਵੀ ਲੁਧਿਆਣਾ ਸਾਹਿਬ ਤੋਂ ਬੇੜਾ ਗਰਕ ਕੀਤਾ ਹੋਇਆ, ਗੁਰਦੁਆਰਾ ਸਾਹਿਬ ਵਿੱਚ ਵੀ ਆ ਕੇ ਇਹ ਦਖਲਅੰਦਾਜ਼ੀ ਦੇਣ ਲੱਗਿਆ, ਜਿਹੜਾ ਬਹੁਤ ਵਧੀਆ ਪ੍ਰਬੰਧ ਚੱਲਦਾ ਪਿਆ ਸੀਗਾ। ਔਰ ਜਿਹੜੀ ਜਿਹੜੀ ਚੀਜ਼ ਘਾਟੇ ਤੇ ਚੱਲ ਪਈ ਸੀਗੀ, ਜਿਹੜੀ ਵੀ ਚੀਜ਼ ਉਹ ਗੁਰਦੁਆਰਾ ਸਾਹਿਬ ਇੱਕ ਘਾਟੇ ਤੇ ਚੱਲਦਾ ਪਿਆ ਸੀਗਾ, ਉਹ ਗੁਰਦੁਆਰਾ ਸਾਹਿਬ ਨੂੰ ਅਸੀਂ ਉੱਪਰ ਲੈ ਗਏ। ਅੱਜ ਤੱਕ ਕਿਸੇ ਵੀ ਜਿਹੜੀਆਂ ਪਹਿਲੀ ਵੀ ਕਮੇਟੀਆਂ ਰਹੀਆਂ ਜਾਂ ਪਹਿਲੇ ਰਿਸੀਵਰ ਰਹੇ ਆ, ਉਹਨਾਂ ਨੇ ਅੱਜ ਤੱਕ ਗੋਲਕ ਚੋਂ ਪੈਸਾ ਨਹੀਂ ਖਰਚਿਆ, ਪਰ ਅਸੀਂ ਉਸ ਨੂੰ ਗੋਲਕ ਨੂੰ ਵਧਾ ਕੇ ਗੋਲਕ ਦੇ ਵਿੱਚੋਂ ਸੋਲਰ ਸਿਸਟਮ ਲਾਏ, ਸੰਗਤਾਂ ਤੋਂ ਲੈ ਕੇ ਪੈਸੇ ਜਿਹੜੇ ਵੀ ਆ ਪ੍ਰਬੰਧ ਕੀਤੇ ਆ। ਜਿਹੜੀ ਕੀਰਤਨੀ ਦੀ ਸਟੇਜ ਸੀਗੀ, ਇੱਕ ਚਾਹ ਵਾਲੇ ਦਾ ਫੱਟਾ ਹੁੰਦਾ, ਉਹ ਫੱਟੇ ਲਾ ਕੇ ਸਟੇਜ ਬਣੀ ਵੀ ਸੀਗੀ। ਇਹ ਲੋਕਾਂ ਨੇ ਪਹਿਲਾਂ ਤਾਂ ਦੇਖਿਆ ਨਹੀਂ ਗੁਰਦੁਆਰਾ ਸਾਹਿਬ ਨੂੰ ਆ ਕੇ। ਅੱਜ ਜਦੋਂ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਵਧੀਆ ਚੱਲਣ ਲੱਗ ਗਿਆ ਆ, ਸਾਡੇ ਲੀਡਰ ਸਾਹਿਬਾਨ ਮਹੇਸ਼ਿੰਦਰ ਗਰੇਵਾਲ ਸਾਹਿਬ ਬੀਬੀ ਸੀਵੀਆ ਦੇ ਮਗਰ ਲੱਗ ਕੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਦਖਲਅੰਦਾਜ਼ੀਆਂ ਕਰਦੇ ਆ। ਔਰ ਪ੍ਰਬੰਧ ਨੂੰ ਫੇਰ ਅਸੀਂ ਇਹ ਲਾਹਣੀਆਂ ਦਾ ਗੁਰਦੁਆਰਾ ਕਹਾਉਂਦਾ ਸੀਗਾ, ਇਤਿਹਾਸਕ ਗੁਰਦੁਆਰਾ ਨਹੀਂ ਕਹਾਉਂਦਾ ਸੀਗਾ, ਲਾਹਣੀਆਂ ਦਾ ਗੁਰਦੁਆਰਾ ਕਹਾਉਂਦਾ ਸੀ, ਉਹਨੂੰ ਲਾਹ ਕੇ ਅਸੀਂ ਅੱਜ ਉਹ ਇਤਿਹਾਸਕ ਗੁਰਦੁਆਰਾ ਵੱਲ ਤੋਰਿਆ ਸੀਗਾ। ਔਰ ਬਹੁਤ ਵਧੀਆ ਪ੍ਰਬੰਧ ਚੱਲਦੇ ਪਏ ਸੀਗੇ, ਜਿਹਦੇ ਵਿੱਚ ਅਸੀਂ ਵੱਡੇ ਨਗਰ ਕੀਰਤਨ ਆਪਦੇ ਟਾਈਮ ਦੇ ਵਿੱਚ ਕਰੇ ਔਰ 10-10 ਦਿਨ ਦੇ ਪ੍ਰੋਗਰਾਮ, ਹਫ਼ਤਾਵਾਰੀ ਪ੍ਰੋਗਰਾਮ ਬਹੁਤ ਵਧੀਆ ਤਰੀਕੇ ਨਾਲ ਚੱਲਦੇ ਪਏ ਸੀਗੇ। ਇਹ ਸੱਜਣ ਨੂੰ ਪਤਾ ਨਹੀਂ ਕਿਹੜੀ ਗੱਲ ਹੋਈ ਆ, ਮੈਂ ਬਿਲਕੁਲ ਕਹੂੰਗਾ ਉੱਪਰ ਤੱਕ ਵੀ ਅਸੀਂ ਕਹਾਂਗੇ ਵੀ ਮਹੇਸ਼ਿੰਦਰ ਗਰੇਵਾਲ ਨੇ ਅਕਾਲੀ ਦਲ ਦਾ ਵੀ ਬੇੜਾ ਗਰਕ ਕੀਤਾ ਤੇ ਗੁਰਦੁਆਰਾ ਸਾਹਿਬ ਦਾ ਵੀ ਇਹ ਨੁਕਸਾਨ ਕਰਦਾ ਪਿਆ।
ਤੇ ਪ੍ਰਧਾਨ ਜੀ, ਇੱਕ ਗੱਲ ਹੋਰ ਹੈ, ਕਹਿੰਦੇ ਕੋਰਟ ਦੇ ਆਰਡਰਾਂ ਤੋਂ ਉਹਨਾਂ ਨੂੰ ਲਗਾਇਆ ਗਿਆ ਹੈ। ਕੀ ਤੁਹਾਨੂੰ ਕੋਈ ਨੋਟਿਸ ਜਾਂ ਤੁਹਾਨੂੰ ਕੱਢਣ ਤੋਂ ਪਹਿਲਾਂ ਕੋਈ ਇੰਟੀਮੇਸ਼ਨ ਦਿੱਤਾ ਗਿਆ?
ਨਹੀਂ, ਮੈਨੂੰ ਇਹਨਾਂ ਨੇ ਕੋਈ ਨਹੀਂ ਦੱਸਿਆ। ਮਹੇਸ਼ਿੰਦਰ ਗਰੇਵਾਲ ਨੇ ਪਤਾ ਨਹੀਂ ਕਿੱਦਾਂ ਤਰੀਕੇ ਨਾਲ ਕੀ ਗੱਲ ਕਰੀ, ਕੀ ਉੱਪਰ ਨਹੀਂ ਗੱਲ ਕਰੀ, ਮੈਨੂੰ ਬਗੈਰ ਨੋਟਿਸ ਤੋਂ ਕੱਢਿਆ ਗਿਆ। ਜਿਹੜਾ ਰਿਸੀਵਰ ਲਾਇਆ ਉੱਥੇ ਮੈਨੇਜਰ ਆ ਆਲਮਗੀਰ ਸਾਹਿਬ, ਉਹ ਦੋ ਦੋ ਗੱਡੀਆਂ ਲੈ ਕੇ ਘੁੰਮਦਾ ਇੱਥੇ, ਨਾ ਇੱਥੇ ਟਾਈਮ ਦੇ ਸਕਦਾ ਨਾ ਉੱਥੇ ਦੇ, ਦੋਨੇ ਪ੍ਰਬੰਧ ਕਿੱਦਾਂ ਕਰ ਲੇਗਾ ਬੰਦਾ? ਐਡਾ ਵੱਡਾ ਗੁਰਦੁਆਰਾ ਸਾਹਿਬ, ਉੱਥੇ ਇੰਨੀ ਸੰਗਤ ਆਉਂਦੀ ਆ, ਦੋ ਦੋ ਪਾਸੇ ਮਹੇਸ਼ਿੰਦਰ ਗਰੇਵਾਲ ਨੂੰ ਪੁੱਛਿਓ ਨਾ ਜਾ ਕੇ ਵੀ ਉਹ ਕਿਹੜੇ ਹਿਸਾਬ ਨਾਲ ਉਹ ਪ੍ਰਬੰਧ ਕਰ ਲੇਗਾ, ਕਿਹੜੇ ਹਿਸਾਬ ਨਾਲ ਪ੍ਰਬੰਧ ਕਰੇਗਾ? ਵੀ ਤੂੰ ਲਵਾ ਤਾਂ ਦਿੱਤਾ ਉਹਨੂੰ, ਉਹਦੇ ਕੋਲ ਪ੍ਰਬੰਧ ਵੀ ਲੈਣਾ, ਸਾਰਾ ਦਿਨ ਬਿਠਾ ਇੱਥੇ ਉਹਨੂੰ।
ਤੇ ਸੰਗਤ ਵੱਲੋਂ ਤੁਹਾਡੇ ਹੱਕ ਦੇ ਵਿੱਚ ਹਾੜਾ ਨਾਰਾ ਮਾਰਿਆ ਜਾ ਰਿਹਾ ਕਿ ਨੇਕ ਸਿੰਘ ਜੀ ਨੂੰ ਦੁਬਾਰਾ ਰਿਸੀਵਰ ਲਗਾਇਆ ਜਾਵੇ। ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਬਾਈਟ ਕੀਤੀ ਸੀ, ਤੇ ਕੀ ਉਹਨਾਂ ਵੱਲੋਂ ਕਿਸੇ ਪਾਰਟੀ ਦੇ ਉੱਚ ਅਧਿਕਾਰੀ ਨਾਲ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਐਸਜੀਪੀਸੀ ਦੇ ਪ੍ਰਧਾਨ ਜਾਂ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ ਜੀ, ਮੈਂ ਜਿੰਨੀ ਵੀ ਮੈਨੂੰ ਸਤਿਗੁਰ ਸੇਵਾ ਦਿੱਤੀ ਬਖਸ਼ੀ ਸੀ, ਮੈਂ ਆਪਣੇ ਘਰੇ ਬਹਿ ਗਿਆ ਸੀ ਆ ਕੇ, ਮੈਂ ਕੋਈ ਕਿੰਤੂ ਪਰੰਤੂ ਨਹੀਂ ਕੀਤੀ ਸੀ ਆ ਕੇ। ਮੈਂ ਕਿਹਾ ਵੀ ਗੁਰੂ ਨਾਨਕ ਦੇਵ ਜੀ ਨੇ ਮੈਨੂੰ ਸੇਵਾ ਦਿੱਤੀ, ਜਿੰਨੀ ਮੈਂ ਸੇਵਾ ਨੂੰ ਆ ਕੇ ਆਪਣੇ ਘਰੇ ਬਹਿ ਗਿਆ ਸੀ। ਪਰ ਸੰਗਤਾਂ ਇੱਥੇ ਇੰਨੀ ਕੁ ਇਕੱਠੀਆਂ ਹੋ ਗਈਆਂ ਘਰੇ ਆ ਕੇ ਮੇਰੇ ਕੋਲ, ਉਹ ਕਹਿੰਦੇ ਤੁਹਾਨੂੰ ਅਸੀਂ ਬੈਠਣ ਨਹੀਂ ਦੇਣਾ, ਤੁਹਾਨੂੰ ਅਸੀਂ ਵਾਪਸ ਲੈ ਕੇ ਜਾਣਾ, ਜਿੱਦਾਂ ਮਰਜ਼ੀ ਤੁਰੋ ਸਾਡੇ ਨਾਲ, ਜਿੱਦਾਂ ਮਰਜ਼ੀ ਕਰੋ, ਅਸੀਂ ਉੱਚ ਅਧਿਕਾਰੀਆਂ ਕੋਲੇ ਵੀ ਜਾਵਾਂਗੇ। ਗਏ ਆ ਉਹ, ਤੁਹਾਨੂੰ ਸ਼ਾਇਦ ਦੱਸਿਆ ਹੋਣਾ ਉਹਨਾਂ ਨੇ, ਸੰਗਤਾਂ ਨੇ ਦੱਸਿਆ ਹੋਣਾ, ਉੱਚ ਅਧਿਕਾਰੀਆਂ ਕੋਲੋਂ, ਇੱਥੇ ਲੀਡਰਾਂ ਕੋਲੇ ਵੀ ਗਏ ਆ। ਉਹ ਕਿੱਦਾਂ ਕਰਦੇ ਪਏ ਇਹਦੇ ਬਾਰੇ ਮੈਨੂੰ ਨਹੀਂ ਪਤਾ ਹੈਗਾ। ਜੇ ਮੈਨੂੰ ਸਤਿਗੁਰ ਸੇਵਾ ਬਖਸ਼ਣਗੇ ਤੇ ਦੁਬਾਰੇ ਆਪਾਂ ਫੇਰ ਉਹ ਗੁਰੂ ਘਰ ਦੀ ਆਪਾਂ ਸੇਵਾ ਕਰਾਂਗੇ।
ਇੱਕ ਜੀ ਗੇਟ ਦਾ ਵੀ ਕੋਈ ਮਸਲਾ ਚੱਲਿਆ ਸੀਗਾ, ਸੰਗਤ ਨੇ ਦੱਸਿਆ ਸੀ ਵੀ ਨੇਕ ਸਿੰਘ ਜੀ ਨੇ ਕਿਹਾ ਸੀ ਪਹਿਲੇ ਪੈਸੇ ਮੈਂ ਲਗਾਊਂਗਾ, ਫਿਰ ਬਾਕੀ ਜਿਹੜਾ ਸਹਿਯੋਗ ਹੋਊਗਾ ਉਹ। ਕੀ ਹੁਣ ਤੁਹਾਨੂੰ ਲੱਗਦਾ ਕਿ ਤੁਹਾਡੇ ਗੈਰ ਹਾਜ਼ਰੀ ਦੇ ਵਿੱਚ ਇਹ ਕੰਮ ਸੰਭਵ ਹੋ?
ਦੇਖੋ, ਇੱਥੇ ਸਰਕਾਰਾਂ ਸਾਰਿਆਂ ਦੀਆਂ ਰਹੀਆਂ, ਸਾਰੇ ਲੀਡਰ ਇੱਥੇ ਲੁਧਿਆਣੇ ਦੇ ਵੱਡੇ ਵੱਡੇ ਲੀਡਰ ਆ। ਜਿਹੜਾ ਇਹ ਮਹੇਸ਼ਿੰਦਰ ਗਰੇਵਾਲ ਮੰਤਰੀ ਵੀ ਰਿਹਾ, ਅੱਜ ਤੱਕ ਇਹਨੇ ਗੁਰਦੁਆਰਾ ਸਾਹਿਬ ਦੀ ਸਾਰ ਨਹੀਂ ਲੈਤੀ ਇਸ ਬੰਦੇ ਨੇ। ਅੱਜ ਜੇ ਅਸੀਂ ਗੇਟ ਪਾਸ ਕਰਵਾਇਆ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਲੈ ਕੇ, ਬੀਟੀ ਰੋਡ ਤੋਂ ਲੈ ਕੇ ਹਨੂਮਾਨ ਮੰਦਿਰ ਤੱਕ 3 ਨੰਬਰ ਡਿਵੀਜ਼ਨ ਗੁਰੂ ਨਾਨਕ ਦੇਵ ਮਾਰਗ ਇਹਦਾ ਨਾਂ ਰਖਾਇਆ ਸਰਕਾਰੀ ਤੌਰ ਦੇ ਉੱਤੇ, ਔਰ ਅਸੀਂ ਗੇਟ ਪਾਸ ਕਰਾਇਆ। ਜਿੱਦਾਂ ਆਲਮਗੀਰ ਸਾਹਿਬ ਗੇਟ ਬਣਿਆ ਹੋਇਆ ਨਾ ਰੋਡ ਦੇ ਉੱਤੇ, ਇੱਦਾਂ ਹੀ ਇਹ ਰੋਡ ਦੇ ਤੋਂ ਥੋੜ੍ਹਾ ਜਿਹਾ 100 ਫੁੱਟ ਪਹਿਲਾਂ ਜਦ ਅਸੀਂ ਗੇਟ ਬਣਾਉਣ ਦਾ ਸਾਰਾ ਪ੍ਰਬੰਧ ਕਰ ਲਿਆ ਸੀਗਾ, ਉਹ ਗੇਟ ਦੀ ਮਨਜ਼ੂਰੀ ਵੀ ਲੈ ਲਈ ਸੀਗੀ। ਸੰਗਤਾਂ ਦੇ ਸਹਿਯੋਗ ਨਾਲ ਗੇਟ ਬਣਾਉਣਾ ਸੀ, ਆਪਣੇ ਕੋਲੋਂ ਵੀ ਪੈਸੇ ਲਾ ਕੇ ਸ਼ੁਰੂ ਆਪਣੇ ਕੋਲੋਂ ਲਾ ਕੇ ਕਰਨਾ ਸੀਗਾ। ਜਿਵੇਂ ਸੈੱਟ ਦੀ ਸੇਵਾ ਆਪਣੇ ਪਿੰਡ ਤੋਂ ਸ਼ੁਰੂ ਕਰੀ, ਸੋਲਰ ਦੀ ਗੋਲਕ ਦੇ ਵਿੱਚੋਂ ਸੇਵਾ ਕਰਾਈ, ਪੈਨਲ ਦਾ ਬੁਰਾ, ਬਿਜਲੀ ਦਾ ਬੁਰਾ ਹਾਲ ਸੀਗਾ, ਉਹ ਸਾਰੀ ਸੇਵਾ ਕਰਾਈ। ਜਾਣੀ ਦੀ ਕਿੰਨੀ ਕੁ ਸੇਵਾ ਤੁਹਾਨੂੰ ਦੱਸੀਆਂ। ਟਰੰਕ ਵਾਲੇ ਬਾਜ਼ਾਰ 'ਚ ਸਾਡੇ ਕੋਲ ਗੁਰਦੁਆਰਾ ਇੱਕ ਉਹ ਵੀ ਹੈਗਾ ਸਾਡੇ ਨਾਲ, 20 ਲੱਖ ਤਕਰੀਬਨ 20 ਲੱਖ ਦੀ ਸੰਗਤਾਂ ਕੋਲ ਉਹ ਗੁਰਦੁਆਰਾ ਸਾਹਿਬ 'ਚ ਵੀ ਅਸੀਂ ਸੇਵਾ ਕਰਵਾਈ। ਸੇਵਾ ਬੜੇ ਵਧੀਆ ਤਰੀਕੇ ਨਾਲ ਚੱਲਦੀ ਸੀ। ਇਹ ਗਰੇਵਾਲ ਸਾਹਿਬ ਨੂੰ ਪਤਾ ਨਹੀਂ ਕਿਹੜੀ ਸਾਡੇ ਤੋਂ ਵੈਰ ਵਿਰੋਧ ਗੁਰੂ ਘਰ ਦੇ ਨਾਲ ਹੈਗਾ। ਗੁਰੂ ਘਰ ਦਾ ਦੋਖੀ ਆ ਇਹ, ਮੈਂ ਕਹੂੰਗਾ ਗੁਰੂ ਘਰ ਦਾ ਦੋਖੀ ਆ, ਕਿਉਂਕਿ ਜਿਹੜਾ ਅਕਾਲ ਤਖਤ ਸਾਹਿਬ ਦਾ ਇੱਕ ਇਨਕੁਆਰੀ ਲੱਗੀ ਵੀ ਸੀਗੀ ਬੀਬੀ ਗੁਰਪ੍ਰੀਤ ਸੀਬੀਆ ਦੇ ਨਾਂ ਦੇ ਉੱਤੇ, ਕਿਉਂਕਿ ਇਨਕੁਆਰੀ ਹੋਣੀ ਸੀਗੀ, ਉਹਨੇ ਮਹੇਸ਼ਿੰਦਰ ਗਰੇਵਾਲ ਨਾਲ ਕੀ ਸਾਂਢ ਗਾਂਢ ਕਰਕੇ ਸਾਨੂੰ ਪਰੇ ਕਰਤਾ, ਉਹ ਇਨਕੁਆਰੀ ਰੋਕੀ ਪਈ ਆ। ਇਹ ਕਹਿੰਦਾ ਮੈਂ ਅਕਾਲ ਤਖਤ ਸਾਹਿਬ ਨੂੰ ਮੰਨਦਾ, ਅਕਾਲ ਤਖਤ ਦੇ ਹੁਕਮਾਂ ਨੂੰ ਮੰਨਦਾ ਕਹਿੰਦਾ ਮੈਂ, ਪਰ ਮੰਨਦਾ ਕਿੱਥੋਂ ਆ ਵੀਰ ਮੇਰਾ?
ਇਹ ਤਾਂ ਰੋਕਦਾ ਹੁਕਮਨਾਮਿਆਂ ਨੂੰ, ਹੁਕਮਾਂ ਦੇ ਜਿਹੜੇ ਗੁਰੂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਇਨਕੁਆਰੀਆਂ ਆਉਂਦੀਆਂ, ਉਹਨਾਂ ਨੂੰ ਰੋਕੀ ਬੈਠਾ ਹੈ, ਇਹ ਦੱਬ ਕੇ ਬੈਠਾ ਹੈ। ਜਿਹੜਾ ਰਿਸੀਵਰ ਸਾਹਿਬ ਨਵਾਂ ਲੱਗਿਆ ਹੋਇਆ, ਉਹਨੂੰ ਪਤਾ ਨਹੀਂਗਾ ਵੀ ਬੀਬੀ ਦੇ ਇਨਕੁਆਰੀ ਇਹਦੀ ਲੱਗੀ ਵੀ ਆ, ਉਹਨੂੰ ਨਾਲ ਕੁਰਸੀ ਦੇ ਨਾਲ ਕਿੱਦਾਂ ਬਿਠਾਉਂਦਾ ਇਹ? ਉਹਨੂੰ ਨਹੀਂ ਪਤਾ ਵੀ ਇਹ ਸਾਰਾ ਕੰਮ ਹੋਇਆ ਹੋਇਆ। ਜਿਹੜਾ ਮੈਨੇਜਰ ਆ ਜਰਮਨਜੀਤ ਸਿੰਘ, ਉਹਨੂੰ ਨਹੀਂ ਪਤਾ ਵੀ ਇਨਕੁਆਰੀ ਲੱਗੀ ਵੀ ਹੈ ਇਹਦੀ, ਵੀ ਅਸੀਂ ਕਿਉਂ ਬੀਬੀ ਨੂੰ ਹਵਾ ਦੇ ਰਹੇ ਹਾਂ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੁਰਦੁਆਰਾ ਸਾਹਿਬ ਦੀ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਪ੍ਰਬੰਧਕ ਕਮੇਟੀ ਕੰਮ ਕਰਦੀ ਸੀ, ਉਸ ਨੂੰ ਆਪਸੀ ਝਗੜੇ ਹੋਣ ਕਾਰਨ ਜਾਂ ਸ਼ਿਕਾਇਤਾਂ ਵਗੈਰਾ ਹੋਣ ਕਾਰਨ ਪਿਛਲੇ ਕਾਫੀ ਸਮੇਂ ਤੋਂ ਗੁਰਦੁਆਰਾ ਸਿੱਖ ਜੁਡੀਸ਼ੀਅਲ ਕਮਿਸ਼ਨ ਅਨੁਸਾਰ, ਉਹਨਾਂ ਦੀਆਂ ਹਦਾਇਤਾਂ ਅਨੁਸਾਰ ਪ੍ਰਬੰਧਕ ਰਿਸੀਵਰ ਲੱਗਦੇ ਆ ਰਹੇ ਨੇ। ਉਸੇ ਤਹਿਤ ਹੀ ਮੇਰੇ ਤੋਂ ਪਹਿਲਾਂ ਵੀ ਤਿੰਨ ਚਾਰ ਪ੍ਰਬੰਧਕ ਰਿਸੀਵਰ ਕੰਮ ਕਰਕੇ ਗਏ ਹਨ, ਜਿਨ੍ਹਾਂ ਨੇ ਵੱਖ-ਵੱਖ ਆਪੋ ਆਪਣੇ ਸਮਿਆਂ 'ਤੇ ਗੁਰਦੁਆਰਾ ਸਾਹਿਬ ਦੇ ਕਾਰਜ ਕੀਤੇ। ਮਿਤੀ 9/1/2025 ਨੂੰ ਮਾਨਯੋਗ ਗੁਰਦੁਆਰਾ ਸਿੱਖ ਜੁਡੀਸ਼ੀਅਲ ਕਮਿਸ਼ਨ ਵੱਲੋਂ ਮੈਨੂੰ ਆਰਡਰ ਆਇਆ ਕਿ ਤੁਹਾਨੂੰ ਗੁਰਦੁਆਰਾ ਗਊ ਘਾਟ ਦਾ ਰਿਸੀਵਰ ਨਿਯੁਕਤ ਕੀਤਾ ਹੈ। ਸੋ ਮੈਂ ਉਸ ਆਰਡਰ ਦੀ ਪਾਲਣਾ ਕਰਦਿਆਂ ਮਿਤੀ 10 ਜਨਵਰੀ 2025 ਨੂੰ ਸਵੇਰੇ ਇੱਥੇ ਗੁਰਦੁਆਰਾ ਸਾਹਿਬ ਆ ਕੇ ਹਾਜ਼ਰ ਹੋਇਆ। ਰੂਟੀਨ ਦੇ ਜਿਹੜੇ ਕਾਰਜ ਨੇ, ਉਹ ਕੀਤੇ ਜਾ ਰਹੇ ਨੇ।
ਅੱਛਾ, ਆਰੋਪ ਲਾਇਆ ਗਿਆ ਉਹਨਾਂ ਨਾਲ ਵੀ ਸਾਡਾ ਵੀ ਕੀ ਕਹਿੰਦੇ ਆ, ਗੋਲਕ ਨੂੰ ਲੈ ਕੇ ਕੋਈ ਰੌਲਾ ਰੂਲਾ ਕੀ ਹੈ?
ਇਹ ਗੋਲਕ ਨੂੰ ਮੇਰੇ ਸਮੇਂ 'ਚ ਪਿਛਲੇ ਮਹੀਨੇ ਜਿਹੜੀ ਗੋਲਕ ਸੀ, ਉਸ ਵਿੱਚ ਵੀ ਲਗਭਗ 1,23,134 ਰੁਪਈਏ ਜਿਹੜੇ ਨਾ, ਉਹ ਪਿਛਲੇ ਸਾਲ ਨਾਲੋਂ ਜਨਵਰੀ 2024 ਦੀ ਜਿਹੜੀ ਗੋਲਕ ਸੀ, ਉਸ ਨਾਲੋਂ ਇਸ ਜਨਵਰੀ 2025 ਦੀ ਗੋਲਕ ਜਿਹੜੀ ਆ, ਉਹ 1,23,134 ਰੁਪਈਏ ਵਧੀ ਹੈ। ਜਦ ਕਿ ਪਿਛਲੇ ਸਾਲ ਜੋ ਫਰਵਰੀ 2024 ਦੀ ਗੋਲਕ ਸੀ, ਇਸ ਵਾਰੀ ਫਰਵਰੀ 2025 ਦੀ ਗੋਲਕ ਵੀ ਜਿਹੜੀ ਆ, ਉਹ ਲਗਭਗ 26-27 ਹਜ਼ਾਰ ਵਧੀ ਹੈ। ਅਜੇ ਕਿ ਪਿਛਲੇ ਸਾਲ ਦਿਨ ਵੀ ਜ਼ਿਆਦਾ, ਇਸ ਵਾਰ ਦਿਨ ਵੀ ਘੱਟ ਹੈ। ਅਸੀਂ ਔਸਤ ਜਿਹੜੀ ਲੈਂਦੇ ਹਾਂ ਨਾ, ਉਹਦੇ ਅਨੁਸਾਰ ਵੀ ਲਗਭਗ ਸਾਡੀ 50,000 ਰੁਪਈਆ ਗੋਲਕ ਪਿਛਲੇ ਸਾਲ ਨਾਲੋਂ ਵਧੀ ਹੈ।
ਪ੍ਰਧਾਨੀ ਕੋਈ ਰੌਲਾ ਕੋਈ
ਇਹ ਪ੍ਰਧਾਨਗੀ ਦਾ ਰੌਲਾ ਜਿਹੜਾ ਨਾ ਜੀ, ਇਹ ਗੁਰਦੁਆਰਾ ਸਿੱਖ ਜੁਡੀਸ਼ੀਅਲ ਕਮਿਸ਼ਨ ਕੋਲ ਹੈ। ਸਾਡਾ ਕੋਈ ਰੌਲਾ ਨਹੀਂ, ਨਾ ਮੇਰਾ ਕਿਸੇ ਨਾਲ ਕੋਈ ਵੈਰ ਵਿਰੋਧ ਆ। ਮੈਨੂੰ ਤੇ ਮਾਨਯੋਗ ਜੁਡੀਸ਼ੀਅਲ ਕਮਿਸ਼ਨ ਦਾ ਜਿਹੜਾ ਆਰਡਰ ਮਿਲਿਆ, ਮੈਂ ਉਸ ਆਰਡਰ ਅਨੁਸਾਰ ਹਾਜ਼ਰ ਹੋ ਗਿਆ।
ਤੁਹਾਡੇ ਕੋਲ।
ਲਖਵਿੰਦਰ ਜੀ, ਉਹ
ਆਰਡਰ ਦੀ ਕਾਪੀ ਕੋਈ ਹੋਣੀ ਤੁਹਾਡੇ ਕੋਲ?
ਹਾਂ, ਮੇਰੇ ਕੋਲ ਆਰਡਰ।
ਕਾਪੀ ਕੋਈ
ਪ੍ਰਧਾਨ ਜੀ, ਕੋਈ ਗੁੱਲਕ ਦੀ ਗੱਲ ਕੀਤੀ ਜਾ ਰਹੀ ਸੀ ਉਹਨਾਂ ਦੇ ਵੱਲੋਂ ਕਿ ਆਮਦਨੀ ਜਿਹੜੀ ਸੰਗਤ ਆਉਂਦੀ ਹੈ ਗੁਰਦੁਆਰਾ ਦੇ ਵਿੱਚ, ਜਿਹੜੀ ਗੁੱਲਕ ਪਾਉਂਦੀ, ਸੇਵਾ ਪਾਉਂਦੀ ਹੈ, ਉਹਦੇ ਵਿੱਚ ਘਾਟਾ ਹੋਇਆ ਵਾ।
ਹਾਂਜੀ। ਹਾਂਜੀ।
ਜਦੋਂ ਮੈਂ ਦੇਖਿਆ ਕਿ ਸਾਰਾ ਹਿਸਾਬ ਕਿਤਾਬ ਮੈਂ ਆਪਣੇ ਹੱਥ 'ਚ ਲਿੱਤਾ, ਉਹ ਕੀ ਮਾਮਲਾ ਪੂਰਾ?
ਉਹ ਪਹਿਲੇ ਜਿਹੜੇ ਰਿਸੀਵਰ ਜਾਂ ਤੇ ਇਹ 2 ਸਾਲ ਉਹ ਵੀ ਰਹੇ ਨੇ, 2-2.5 ਸਾਲ ਉਹਨਾਂ ਨੇ ਵੀ ਇਹ ਇੱਥੇ ਆਪਣਾ ਪ੍ਰਬੰਧਕ ਤੌਰ 'ਤੇ ਕਾਰਜ ਕੀਤੇ ਆ। ਉਹ ਵੀ ਇਸ ਗੱਲ ਦੀ ਘੋਖ ਕਰ ਸਕਦੇ ਸੀ, ਕਿਉਂਕਿ ਉਹ ਤਾਂ ਮੇਰੇ ਤੋਂ ਪਹਿਲਾਂ ਪੁਰਾਣੀ ਗੱਲ ਕਰਦੇ ਕਿ ਵੀ ਜਿਹੜੇ ਪਹਿਲੇ ਸਮਿਆਂ 'ਚ ਗੋਲਕ ਘਟੀ ਵਧੀ ਹੈ, ਪਰ ਮੈਂ ਤਾਂ ਪਿਛਲੇ ਮਹੀਨੇ 9 ਤਰੀਕ 10 ਨੂੰ ਹਾਜ਼ਰ ਹੋਇਆ। ਮੇਰੇ ਸਮੇਂ 'ਤੇ ਗੋਲਕਾਂ ਵੱਧ ਰਹੀਆਂ, ਕੜਾਹ ਪ੍ਰਸ਼ਾਦ ਦੀ ਵਟਕ ਵੱਧ ਰਹੀ ਹੈ, ਸੰਗਤ ਵੀ ਆਮ ਵਧੀਆ ਵੱਧ ਰਹੀ ਹੈ।
ਲਖਵਿੰਦਰ ਜੀ, ਨੇਕ ਸਿੰਘ ਜੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਨੂੰ ਰਿਸੀਵਰ ਜਿਹੜਾ ਹਟਾਇਆ ਗਿਆ, ਮੈਨੂੰ ਉਸ ਦਾ ਕੋਈ ਆਰਡਰ ਨਹੀਂ ਦਿੱਤਾ ਗਿਆ, ਮੈਨੂੰ ਕੁਝ ਦੱਸਿਆ ਨਹੀਂ ਗਿਆ, ਨਾ ਉਹਨਾਂ ਨੂੰ ਕੋਈ ਕਾਰਨ ਪਤਾ।
ਇਹ ਜਿਹੜਾ ਨਾ ਮਾਨਯੋਗ ਗੁਰਦੁਆਰਾ ਸਿੱਖ ਜੁਡੀਸ਼ੀਅਲ ਕਮਿਸ਼ਨ ਨੂੰ ਪਤਾ ਹੋਵੇਗਾ ਜੀ, ਇਹ ਉਹਨਾਂ ਦਾ ਹੀ ਕਾਰਜ ਆ, ਉਹਨਾਂ ਨੇ ਹੀ ਹਟਾਉਣੇ ਆ, ਉਹਨਾਂ ਨੇ ਹੀ ਲਾਉਣੇ ਆ।
ਉਹਨਾਂ ਨੇ ਇੱਕ ਹੋਰ ਆਰੋਪ ਲਗਾਇਆ ਕਿ ਇੱਥੇ ਨੀਂਹ ਪੱਥਰ ਵੀ ਜਿਹੜਾ ਰੱਖਿਆ ਗਿਆ, ਚਾਰ ਕਿੱਟਾਂ ਰੱਖ ਕੇ।
ਜਿਹੜਾ ਇੱਥੇ ਨੀਂਹ ਪੱਥਰ ਕੋਈ ਐਡਾ ਨਹੀਂ ਰੱਖਿਆ ਗਿਆ, ਉਹ ਸਿਰਫ ਇੱਥੇ ਨਾ ਸੰਗਤਾਂ ਦੀ ਮੰਗ ਸੀ ਕਿ ਕਾਰ ਸੇਵਾ ਦੁਬਾਰਾ ਆਰੰਭ ਕਰਾਈ ਜਾਏ, ਕਿਉਂਕਿ ਪਿਛਲੇ ਇਹਨਾਂ ਦੇ ਆਪਸੀ ਕੋਈ ਵਖਰੇਵੇਂ ਜਾਂ ਝਗੜੇ ਕਾਰਨ ਜਿਹੜੀ ਕਾਰ ਸੇਵਾ ਬੰਦ ਸੀ, ਅਤੇ ਉਹ ਸੰਗਤਾਂ ਨੇ ਮੰਗ ਕੀਤੀ ਕਿ ਇੱਥੇ ਕਾਰਜ ਹੋਣ ਵਾਲੇ ਆ, ਜਿਹੜਾ ਸਰੋਵਰ ਆ ਇਹਦਾ ਜਿਹੜਾ ਜਲ ਆ ਉਹ ਬਹੁਤ ਖਰਾਬ ਹੋ ਰਿਹਾ, ਉਹਦਾ ਜਿਹੜਾ ਪੱਥਰ ਆ ਲੱਗਾ ਉਹ ਬਹੁਤ ਖਰਾਬ ਆ, ਅਤੇ ਕਾਰ ਸੇਵਾ ਰਾਹੀਂ ਜਿਹੜਾ ਨਾ ਉਹ ਕਾਰਜ ਕਰਵਾਇਆ ਜਾਵੇ।
ਬਲਬ ਤੱਕ ਨਹੀਂ ਜਗਿਆ। ਉਦੋਂ ਇਹੀ ਰਿਸੀਵਰ ਸਾਹਿਬ ਇੱਥੇ ਸੀਗੇ, 10,000 ਰੁਪਇਆ ਮੈਂ ਦਿੱਤਾ, ਪੱਖੇ ਬੰਦ, ਜਨਰੇਟਰ ਬੰਦ, ਲੁਧਿਆਣਾ ਸਾਰਾ ਭਾਈਚਾਰਾ ਮੇਰਾ ਬਹੁਤ ਆ, ਮੇਰੀ ਮਾਂ ਦਾ ਭੋਗ ਸੀਗਾ ਤੇ ਇਹਨਾਂ ਤੋਂ ਇੱਕ ਬਲਬ ਤੱਕ ਨਹੀਂ ਜਗਿਆ।
ਪੱਖੇ ਬੰਦ, ਬੱਤੀਆਂ ਬੰਦ।
ਇਹ ਗੱਲਾਂ ਕਰਦੇ ਅਸੀਂ ਸੇਵਾ ਕੀਤੀ ਆ, ਸੇਵਾ ਕੀਤੀ ਆ।
15 1500, 15 1500 ਰੁਪਏ ਕਾਰਾਂ ਤੇ ਲੈਂਦੇ ਨੇ।
ਬਾਬਾ ਹਰਬੰਸ ਸਿੰਘ ਦਿੱਲੀ ਵਾਲਿਆਂ ਨੇ ਕਾਰ ਸੇਵਾ ਦੇ ਵਿੱਚ ਇਹ ਕਹਿੰਦੇ ਕਿ ਸ਼ੈੱਡ ਪਾਤਾ। ਸ਼ੈੱਡ ਕਿਹਨਾਂ ਨੇ ਪਾਇਆ? ਸਾਡੇ ਭਾਈਚਾਰੇ ਨੇ ਪਾਇਆ, ਸਾਡੀ ਸੰਗਤ ਨੇ ਪਾਇਆ।
ਹਾਂ, ਸੰਗਤ ਨੇ
ਇਹਨਾਂ ਨੇ ਕੀ ਕੀਤਾ? ਇਹ ਕਹਿੰਦੇ ਸੀ ਮੈਂ ਫ੍ਰੀ ਸੇਵਾ ਕਰੂੰਗਾ, ਕਿੱਥੇ ਕੀਤੀ? 20,000 ਰੁਪਈਆ ਤਨਖਾਹ ਲਵਾ ਕੇ ਆਏ ਨੇ।
ਲਵਾਈ।
ਜੇ ਲਵਾ ਕੇ ਲਿਆਏ ਨੇ, ਜੇ ਸੇਵਾ ਕਰਨੀ ਸੀ, ਜਿਹੜਾ ਸੇਵਾਦਾਰ ਹੁੰਦਾ, ਨਿਰਪੱਖ ਸੇਵਾਦਾਰ ਹੁੰਦਾ ਵਾ, ਉਹ ਇਸ ਤਰ੍ਹਾਂ ਪੈਸੇ ਨਹੀਂ ਲੈਂਦੇ। ਇਹ ਇਸ ਤਰ੍ਹਾਂ ਪੈਸੇ ਮੰਗਦੇ ਨੇ, ਬਿਲਕੁਲ ਗਲਤ ਆ।
ਹਾਂ, ਚਲੋ। ਹਾਂਜੀ ਹਾਂਜੀ, ਫੇਰ।
ਵੀਰਾ ਜੀ, ਇਹ ਜਿੰਨੀ ਕਾਰ ਸੇਵਾ ਵਾ, ਬਾਬਾ ਰਮਨ ਸਿੰਘ ਦਿੱਲੀ ਸਰਮੌਰ ਸੰਸਥਾ ਵਾ, ਐਸਜੀਪੀਸੀ ਨਾਲ ਅਟੈਚ ਨੇ, ਉਹਨਾਂ ਦੀਆਂ ਸੇਵਾਵਾਂ ਪੂਰੇ ਹਿੰਦੁਸਤਾਨ 'ਚ ਚੱਲਦੀਆਂ ਨੇ। ਇਹ ਕੌਣ ਹੁੰਦੇ ਨੇ? ਇਹ ਸੰਗਤ ਦੀ ਸੇਵਾ ਵਾ, ਸੰਗਤ ਦਾ ਪੈਸਾ ਲੱਗਾ ਵਾ। ਇਹ ਜੋ ਕਰ ਰਹੇ ਨੇ, ਆ ਕੱਲ੍ਹ ਹੀ ਇੱਥੇ ਉਦਘਾਟਨ ਕਰਕੇ ਗਏ, ਬਾਬਾ ਗੁਲਜ਼ਾਰ ਜੀ ਆਏ ਸੀਗੇ ਦਿੱਲੀ ਤੋਂ ਬਾਬਾ ਬਚਨ ਸਿੰਘ ਜੀ ਦੇ ਆਰਡਰਾਂ ਤੇ, ਤੇ ਬਾਬਾ ਨਿੰਮਾ ਜੀ ਨਾਲ ਆਏ ਸੀਗੇ। ਇੱਕ ਸਾਰੀ ਸੰਗਤ ਇੱਕ ਆ, ਇਹਨਾਂ ਨੇ ਗਰੁੱਪਬਾਜੀ ਖੜੀ ਕਰਤੀ। ਮੈਂ ਸਰਦਾਰ ਨੇਕ ਸਿੰਘ ਜੀ ਨੂੰ ਕਹਿਣਾ ਚਾਹੁੰਦਾ ਵਾਂ, ਗੁਰੂ ਘਰ ਤੋਂ ਡਰੋ, ਸੇਵਾ ਕਰਨੀ। ਅਸੀਂ ਆਮ ਆ, ਅਸੀਂ ਕੋਈ ਅਹੁਦੇਦਾਰ ਨਹੀਂ, ਅਸੀਂ ਆਮ ਸੰਗਤ ਆ। ਕੀ ਅਸੀਂ ਸੇਵਾ ਨਹੀਂ ਕਰਦੇ? ਤੁਸੀਂ ਜੋੜਿਆ ਸੇਵਾ ਕਰੋ, ਤੁਹਾਨੂੰ ਗੁਰੂ ਮਹਾਰਾਜ ਮਿਹਰ ਕਰਨਗੇ। ਤੁਸੀਂ ਹੋਰ ਸੇਵਾਵਾਂ ਤੇ ਕੰਮ ਕਰੋ, ਤੁਸੀਂ ਆ ਕੇ ਲੀਡਰੀ ਨਾ ਕਰੋ। ਲੀਡਰੀ ਕਰਨੀ ਆ ਖੁੱਲ ਗਿਆ, ਫਿਰ ਤੁਹਾਨੂੰ ਪਤਾ ਲੱਗੂਗਾ ਲੀਡਰੀ ਕਿਹਨੂੰ ਕਹਿੰਦੇ। ਗੁਰੂ ਘਰ ਆ ਕੇ ਲੀਡਰੀ ਨਾ ਕਰੋ, ਕਿਰਪਾ ਕਰਕੇ ਗੁਰੂ ਨਾਨਕ ਸਾਹਿਬ ਤੋਂ ਡਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਕੀ ਕਹਿੰਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਟਾਈਮ ਸਾਰੀ ਸੰਗਤ Gurdwara Gau Ghat ਵਿਖੇ, ਪਾਤਸ਼ਾਹੀ ਪਹਿਲੀ ਲੁਧਿਆਣਾ ਵਿਖੇ ਇਸ ਟਾਈਮ ਤੇ ਖੜੇ ਹੋਏ ਹਾਂ। ਸੋ ਅਸੀਂ ਜਿਹੜੇ ਨਵੇਂ ਰਿਸੀਵਰ ਸਾਹਿਬ ਸਿੱਖ ਜੁਡੀਸ਼ੀਅਲ ਕਮਿਸ਼ਨ ਵੱਲੋਂ ਮੁਕਰਰ ਕੀਤੇ ਨੇ, ਅਸੀਂ ਉਹਨਾਂ ਦਾ ਇੱਥੇ ਆਉਣ ਤੇ ਸਵਾਗਤ ਕਰਦੇ ਹਾਂ। ਔਰ ਸਾਰੀ ਸੰਗਤ ਜੋ ਕਿ ਗੁਰਦੁਆਰਾ ਸਾਹਿਬ ਦੇ ਆਸ-ਪਾਸ ਦੀ ਸੰਗਤ ਹੈ, ਅਸੀਂ ਨਵੇਂ ਰਿਸੀਵਰ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਵੀ ਉਹ ਗੁਰੂ ਘਰ ਲਈ ਕੰਮ ਕਰਨਗੇ, ਜੋ ਵੀ ਸਾਡੀ ਡਿਊਟੀ ਲਾਉਣਗੇ, ਅਸੀਂ ਉਹਨਾਂ ਦਾ ਹਰ ਕਦਮ ਤੇ ਸਾਥ ਦੇਵਾਂਗੇ। ਅੱਜ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦੀ ਹਾਂ।
ਜਿਹੜੇ ਪੁਰਾਣੇ ਸੀਵਰ ਸੀਗੇ, ਉਹਨਾਂ ਨੂੰ ਕੀ ਹੋਇਆ ਸੀਗਾ?
ਉਸ ਤੋਂ ਪਹਿਲੇ ਵੀ ਤਿੰਨ ਚਾਰ ਆਏ ਨੇ, ਚਲੇ ਗਏ ਨੇ।
ਨਾ ਕਹਿੰਦੇ ਸਾਨੂੰ ਕੋਈ ਲੈਟਰ ਦਿੱਤਾ, ਨਾ ਮੇਰੀ ਕੋਈ ਗਲਤੀ ਦੱਸਦੇ ਪਏ, ਬਿਨਾਂ ਦੱਸੇ ਮੈਨੂੰ ਕੱਢਤਾ, ਕੀ ਚੱਕਰ ਕੀ?
ਚਲੋ ਉਹਨਾਂ ਨੂੰ ਪਤਾ ਹੋਏਗਾ।
ਦੇਖੋ ਜੀ, ਇਹ ਤਾਂ ਸਿੱਖ ਜੁਡੀਸ਼ੀਅਲ ਕਮਿਸ਼ਨ ਦੇ ਅੰਡਰ ਗੁਰਦੁਆਰਾ ਸਾਹਿਬ ਆਉਂਦਾ ਆ। ਸਿੱਖ ਜੁਡੀਸ਼ੀਅਲ ਕਮਿਸ਼ਨ ਵੀ ਹੀ ਇਹਨਾਂ ਨੂੰ ਮੁਕਰਰ ਕਰਦੇ ਨੇ, ਸਿੱਖ ਜੁਡੀਸ਼ੀਅਲ ਕਮਿਸ਼ਨ ਹੀ ਇਹਨਾਂ ਨੂੰ ਹਟਾ ਸਕਦੇ ਨੇ। ਇਹ ਸਿਰਫ ਤੇ ਸਿਰਫ ਪਾਵਰ ਸਿੱਖ ਜੁਡੀਸ਼ੀਅਲ ਕਮਿਸ਼ਨ ਕੋਲ ਹੈਗੀ ਹੈ। ਇਹ ਸਿੱਖ ਜੁਡੀਸ਼ੀਅਲ ਕਮਿਸ਼ਨ ਕੋਲ ਜਾਣ, ਮਾਨਯੋਗ ਜੱਜ ਸਾਹਿਬ ਕੋਲ ਜਾਣ, ਇਹ ਤਾਂ ਉਹੀ ਦੱਸ ਸਕਦੇ ਨੇ। ਉਹਨਾਂ ਦੇ ਰੂਲ ਸਾਨੂੰ ਨਹੀਂ ਪਤਾ ਹੈਗਾ।